ਮਾਧਿਅਮ ਰਾਹੀਂ ਇੱਕ ਗੱਲ ਹੋਰ ਕਹਿਣਾ ਭਗਵੰਤ ਮਾਨ ਸਾਹਿਬ ਨੂੰ।
ਹਾਂਜੀ।
ਤੇ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਵੀ ਮੇਰੀ ਬੇਨਤੀ ਆ ਤੁਹਾਨੂੰ, 2027 'ਚ ਨਾ ਤੁਸੀਂ ਚੇਤਨ ਜੋੜੇ ਮਾਜਰੇ ਨੂੰ ਇੱਕ ਵਾਰੀ ਟਿਕਟ ਜ਼ਰੂਰ ਦਿਓ ਸਮਾਣੇ ਤੋਂ। ਇੱਕ ਵਾਰੀ ਤਾਂ ਹਵਾ 'ਚ ਬੰਦਾ ਜਿੱਤ ਜਾਂਦਾ, ਦੁਬਾਰੇ ਇਹਨੂੰ ਟਿਕਟ ਜ਼ਰੂਰ ਦਿਓ। ਮੇਰੀ ਇਹ ਬੇਨਤੀ ਬਹੁਤ ਜ਼ਰੂਰੀ ਹੈ।
ਅੱਛਾ ਜੀ।
ਹਾਂ, ਮੈਂ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ।
ਉਹ ਕਾਹਤੋਂ?
ਕਿ ਜੋ ਕੁਝ ਬੰਦਾ ਨਾ ਇੱਕ ਵਾਰੀ ਤਾਂ ਵੋਟ ਪੈ ਜਾਂਦੀ, ਇੱਕ ਵਾਰੀ ਤਾਂ ਆਪਾਂ ਬੀਜ ਲੈਂਦੇ ਆ, ਜਦੋਂ ਉਹਨੂੰ ਵੱਢਦੇ ਆ ਨਾ, ਹੁਣ ਐਤਕੀ ਅੱਗੇ ਨੂੰ ਪਤਾ ਲੱਗੂਗਾ ਨਾ ਵੀ ਅਸੀਂ ਕੀ ਬੀਜਿਆ ਤੇ ਕੀ ਵੱਢਿਆ।
अभी मजा आएगा ना भिड़ू।
ਕਰਦਾ ਚੇਤਨ ਸਿੰਘ ਜੌੜੇ ਮਾਜਰਾ ਅੱਜ ਤੋਂ ਉੱਥੇ ਨਾ, ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਦਾ ਤੁਹਾਡੇ ਨਾਲ। ਭਾਨਰੀ ਪਿੰਡ 'ਚ ਨਾ ਹੜ੍ਹ ਆ ਗਏ ਸੀਗੇ।
ਅੱਛਾ ਜੀ।
ਅਸੀਂ ਨਾਲ ਦੀ ਨਾਲ ਉੱਥੇ ਕਰੇਨਾਂ ਲਾਤੀਆਂ।
ਅੱਛਾ ਜੀ।
ਬੂਟੀ ਖਿੱਚਣ ਵਾਸਤੇ।
ਅੱਛਾ ਜੀ।
ਮੈਨੂੰ ਐਮਐਲਏ ਸਾਹਿਬ ਦਾ ਫੋਨ ਆਇਆ, ਰਜਿੰਦਰ ਸਿੰਘ ਦਾ, ਕਹਿੰਦਾ ਚੇਅਰਮੈਨ ਸਾਹਿਬ ਉੱਥੇ ਜਾ ਕੇ ਆ ਤੂੰ। ਮੈਂ ਚੰਡੀਗੜ੍ਹ ਆ, ਮੈਂ ਗਿਆ, ਇਹ ਉੱਧਰੋਂ ਇਹ ਆ ਗਿਆ।
ਅੱਛਾ ਜੀ।
ਮੈਨੂੰ ਕਹਿੰਦਾ ਚੇਅਰਮੈਨ ਸਾਹਿਬ ਆਹ ਕੀ ਕਰ ਰਹੇ ਹੋ ਤੁਸੀਂ? ਮੈਂ ਕੀ ਹੋ ਗਿਆ ਜੀ? ਕਹਿੰਦਾ ਬੇਲ ਬੂਟੀ ਫਸ ਗਈ। ਮੈਂ ਜੀ ਕਰੇਨਾਂ ਵੀ ਲੱਗੀਆਂ ਹੋਈਆਂ ਨੇ। ਕਹਿੰਦਾ ਕੋਈ ਨਹੀਂ, ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਫਿਰ ਦੇਖਾਂਗੇ ਅਸੀਂ ਕਰਾਂਗੇ। ਹੁਣ ਮੈਂ ਪੁੱਛਣਾ ਵੀ ਤੂੰ ਦੱਸ ਦੇ 4 ਸਾਲਾਂ 'ਚ ਕੀ ਕਰਿਆ ਮਿੱਤਰ?
ਅੱਛਾ ਜੀ।
ਨਾਲੇ ਮੇਰੇ ਨੂੰ ਤਾਂ ਚੈਲੰਜ ਕਰਨ ਦਾ ਤਾਂ ਕੋਈ ਹੱਕ ਨਹੀਂ ਬਣਦਾ ਸੀ। ਮੈਂ ਬਾਈ ਜੀ ਇੱਕ ਬਲਾਕ ਸੰਮਤੀ ਦਾ ਚੇਅਰਮੈਨ ਸੀਗਾ, ਮੈਂ ਪੰਚਾਇਤਾਂ ਦਾ ਚੇਅਰਮੈਨ ਸੀਗਾ, ਮੈਂ ਐਸਐਸ ਬੋਰਡ ਦਾ ਚੇਅਰਮੈਨ ਥੋੜ੍ਹੀ ਸੀਗਾ।